ਹੈਲੋ ਵੀ ਕੁੜੀਓ, ਹਰਪ੍ਰੀਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਹਿਜਦੀਪ। ਸਤਿ ਸ਼੍ਰੀ ਅਕਾਲ। ਹੁਣ ਆਪਾਂ ਤੁਹਾਨੂੰ ਪੁੱਛੀਏ, ਕੀ ਕੀ ਤੁਸੀਂ ਗੇਮਾਂ ਖੇਡਦੇ ਹੋ? ਹੁਣ ਸਾਨੂੰ ਤਾਂ ਪਤਾ ਨਹੀਂ ਗਾ, ਅਸੀਂ ਤਾਂ ਓਲਡ ਟਾਈਮ ਦੇ, ਹੈ ਨਾ? ਤੇ ਅਸੀਂ ਵੀ ਸੋਚਦੇ ਹੁੰਦੇ ਹਾਂ, ਜਿਵੇਂ ਸਾਡੇ ਵਾਸਤੇ, ਮੇਰੀ ਬੇਟੀ ਜਾਂ ਉਹ ਸਾਰੇ ਪੁੱਛਦੇ ਆ, ਤੁਸੀਂ ਕੀ ਖੇਡਦੇ ਸੀ? ਤਾਂ ਪਰ ਹੁਣ ਮੈਂ ਤੁਹਾਨੂੰ ਪੁੱਛਦੀ ਹਾਂ ਵੀ ਤੁਸੀਂ ਕਿੱਦਾਂ ਦੀਆਂ ਗੇਮਾਂ ਖੇਡਦੇ ਆ, ਵੀ ਤੁਸੀਂ ਕੰਪਿਊਟਰ 'ਤੇ ਜਾਂ ਫਿਰ ਮੋਬਾਇਲ 'ਤੇ ਉਹੀ ਚੀਜ਼ਾਂ ਬਸ ਦੇਖੀ ਜਾਂਦੇ ਹੋ ਉਹਨਾਂ 'ਤੇ, ਜਾਂ ਤੁਸੀਂ ਸਕੂਲ 'ਚ ਤੁਹਾਨੂੰ ਕੋਈ ਗੇਮਸ ਖਿਡਾਉਂਦੇ ਆ ਜਾਂ ਇਕੱਠੇ ਹੋ ਕੇ ਖੇਡਦੇ ਆ, ਕੁਛ ਇੱਦਾਂ ਦਾ ਹੈ?
ਹਾਂਜੀ, ਅਸੀਂ ਬੈਡਮਿੰਟਨ ਖੇਡਦੇ ਹਾਂ, ਖੋ ਖੋ ਖੇਡਦੇ ਹਾਂ।
ਅੱਛਾ।
ਤੇ ਹੋਰ ਵੀ ਫੁੱਟਬਾਲ, ਬਹੁਤ ਨਵੀਆਂ ਨਵੀਆਂ ਗੇਮਾਂ ਖੇਡਦੇ ਹਾਂ ਜਿਹੜੀਆਂ ਪਹਿਲਾਂ ਨਹੀਂ ਸੀ ਹੁਣ।
ਸਾਨੂੰ ਖੇਡਣ ਨੂੰ ਅਲਾਊਡ ਹੀ ਨਹੀਂ ਸੀ। ਅਸੀਂ ਕਿਤੇ ਫੁੱਟਬਾਲ ਦਾ ਉਹ ਸਿਰਫ ਵੀ ਮੁੰਡਿਆਂ ਨੇ ਖੇਡਣੀ ਆ, ਤੇ ਜਿਹੜਾ ਬੈਡਮਿੰਟਨ ਆ ਉਹ ਅਸੀਂ ਉੱਦਾਂ ਹੀ ਜਿਹੜੇ ਮੱਕੀ ਦੀ ਛੱਲੀ ਦਾ ਗੁੱਲ ਨਹੀਂ ਹੁੰਦਾ ਗਾ, ਅਸੀਂ ਉਹ ਗੁੱਲ ਦੇ ਵਿੱਚ ਘੁੱਗੀ ਦਾ ਖੰਭ ਬਣਾ ਕੇ ਤੇ ਜਿਹੜੀ ਆ ਤੁਹਾਡੀ ਬੁੱਕ ਆ, ਇਹ ਗੱਤੇ ਵਾਲਾ ਬਣਾ ਕੇ ਅਸੀਂ ਬੈਡਮਿੰਟਨ ਦਾ ਚਾਅ ਪੂਰਾ ਕਰਦੇ ਸੀਗੇ। ਤੇ ਤੁਸੀਂ ਤਾਂ ਲੱਕੀ ਕਿੰਨੇ ਆ ਨਾ।
ਹਾਂਜੀ।
ਹਰਪ੍ਰੀਤ?
ਸਕੂਲ ਵਿੱਚ ਖੇਡਦੇ ਹੁੰਦੇ ਖੋ ਖੋ। ਅੱਛਾ। ਟੀਮਾਂ ਬਣਾ ਕੇ ਗਰਲਸ ਦੀਆਂ ਵੀ, ਬੌਇਜ਼ ਮਿਕਸ ਹੁੰਦੇ ਆ। ਅੱਛਾ। ਸਾਰੇ ਜਣੇ। ਫਿਰ ਖੋ ਖੋ ਵੀ, ਉੱਥੇ ਫਿਰ ਬਰਫ਼ ਪਾਣੀ ਖੇਡਦੇ ਹੁੰਦੇ ਆ ਸਕੂਲ ਵਿੱਚ।
ਕੀ ਕਰਨਾ?
ਬਰਫ਼ ਪਾਣੀ।
ਤੇ ਅਸੀਂ ਫੁੱਟਬਾਲ ਵੀ ਗਰਲਸ ਤੇ ਬੌਇਜ਼ ਇਕੱਠੇ ਖੇਡਦੇ ਆ ਟੀਮ ਬਣਾ ਕੇ।
ਹਾਂ, ਸਾਨੂੰ ਤਾਂ ਇੱਥੇ ਪ੍ਰਾਇਮਰੀ ਸਕੂਲ 'ਚ ਸੀਗਾ ਜਾਂ 10th, ਛੇਵੀਂ, ਸੱਤਵੀਂ, ਅੱਠਵੀਂ 'ਚ। ਉਹਦੇ ਵਿੱਚ ਸਾਨੂੰ ਇੰਨਾ ਡਰ ਹੁੰਦਾ ਸੀ ਨਾ ਵੀ ਮੁੰਡਿਆਂ ਲਈ ਵੀ ਦੇਖਣਾ ਨਹੀਂ ਤੁਸੀਂ, ਬਸ ਮੁੰਡੇ ਕੋਈ ਕੁਛ ਕਹਿ ਨਾ ਦੇਣ। ਜਿਹੜੇ ਟੀਚਰ ਹੁੰਦੇ ਸੀ ਉਹਨਾਂ ਦੇ ਵੀ ਸਪੈਸ਼ਲ ਅੱਖ ਹੁੰਦੀ ਸੀ ਵੀ ਕੁੜੀਆਂ ਵਾ, ਮੁਟਿਆਰਾਂ ਵਾ, ਕਿ ਉਹ ਟਾਈਮ ਇੱਦਾਂ ਦਾ ਸੀਗਾ। ਹੁਣ ਜਿਹੜੀਆਂ ਕੁੜੀਆਂ ਵਾ ਉਹ ਕਿੰਨੀ ਫਰੀਡਮ ਨਾਲ ਰਹਿੰਦੀਆਂ। ਅਸੀਂ ਤਾਂ ਸਾਰੇ ਬਸ ਸਲਵਾਰ ਸੂਟ ਪਾਏ ਆ, ਉਹ ਵੀ ਆਏਂ ਨਹੀਂ ਵੀ ਅਣਗਿਣਤੀ ਆ, ਗਿਣਤੀ ਦੇ। ਬਸ ਇੱਕ ਯੂਨੀਫਾਰਮ ਹੁੰਦੀ ਸੀਗੀ, ਉਹ ਸਾਲ ਛਮਾਹੀ ਹੁੰਦੀ ਸੀ। ਉਹ ਸਾਨੂੰ ਪਹਿਲਾਂ ਸਮਰ ਦੀ ਸਮਾ ਦੇਣੀ ਤੇ ਵਿੰਟਰ ਵਿੱਚ ਵਿੰਟਰ ਦੀ ਸਮਾ ਦੇਣੀ। ਤੇ ਆਹ ਜਿਹੜੇ ਕੱਪੜੇ ਦੇ ਹੈਗੇ ਸ਼ੂ ਨਾ, ਇਹ ਹੁੰਦੇ ਸੀਗੇ, ਜਾਂ ਰਬੜ ਜਿਹੇ ਦੇ ਹੋਣੇ, ਜਰਾਬਾਂ ਵੀ ਨਹੀਂ ਸੀ ਹੁੰਦੀਆਂ। ਹੁਣ ਤੁਹਾਡੇ ਕੋਲ ਕਿੰਨਾ ਕੁਛ, ਮੈਂ ਤਾਂ ਆਪ ਦੇਖ ਕੇ ਦੇਖ ਕੇ ਹੈਰਾਨ ਹੁੰਦੀ ਹਾਂ ਵੀ ਕੋਈ ਚੀਜ਼ ਹੈ ਨਹੀਂ ਜਿਹੜੀ ਤੁਹਾਡੇ ਕੋਲ ਹੈ ਨਹੀਂ ਗੀ। ਸਾਰਾ ਕੁਛ ਤੁਹਾਨੂੰ ਪ੍ਰੋਵਾਈਡ ਕਰਦੇ ਆ ਤੁਹਾਡੇ ਪੇਰੈਂਟਸ। ਸੇ ਪੜ੍ਹਦੀਆਂ ਤੁਸੀਂ ਬਹੁਤ ਸੋਹਣਾ ਵਾ। ਤੇਰੇ ਮਾਰਕਸ ਮੈਂ ਦੇਖੇ ਸੀਗੇ, ਤੂੰ ਫਸਟ ਆਈ ਆ, ਹੈ ਨਾ, ਕਲਾਸ ਵਿੱਚ, ਬਹੁਤ ਗੁੱਡ ਆ। ਹਰਪ੍ਰੀਤ, ਤੇਰੇ ਵੀ ਬਹੁਤ ਵਧੀਆ ਸੀਗੇ ਨੰਬਰ, ਹੈ ਨਾ? ਤੇ ਵੀ ਇੱਦਾਂ ਚਲੋ ਤੁਸੀਂ ਜ਼ੋਰ ਲਾਈ ਜਾਂਦੀਆਂ, ਪੜ੍ਹੀ ਚੱਲੋ, ਤੁਹਾਡੇ ਹੀ ਕੰਮ ਆਉਣਾ ਵਾ। ਜੇ ਤੁਹਾਡੇ ਮਾਂ ਪਿਓ ਮਿਹਨਤ ਕਰਦੇ, ਕਿਉਂ ਅਸੀਂ ਆਪਦੇ ਹਿਸਾਬ ਨਾਲ ਮਿਹਨਤ ਕੀਤੀ ਸੀਗੀ, ਫੇਲ ਤਾਂ ਅਸੀਂ ਵੀ ਨਹੀਂ ਹੋਏ।
ਅਸੀਂ ਵੀ ਸੋਹਣਾ ਜਿੰਨਾ ਪੜ੍ਹਦੇ ਸੀ, ਘਰੇ ਬਹੁਤ ਕੰਮ ਕਰਦੇ ਸੀ, ਬਹੁਤ ਜ਼ਿਆਦਾ, ਵੀ ਉਹਨਾਂ ਦੀ ਮਦਦ ਕਰਦੇ। ਹੁਣ ਤੁਸੀਂ ਟੋਟਲੀ ਵਿਹਲੀਆਂ, ਕੋਈ ਕੰਮ ਨਹੀਂ ਕਰਦੀਆਂ ਬਸ, ਹਨਾ? ਘਰੇ ਬੈਠੇ ਰਹਿਣਾ ਬਸ।
ਮੰਮਾ ਪਾਪਾ ਨਾ ਕਰਨ ਨਹੀਂ ਦਿੰਦੇ, ਸਿਰਫ ਉਹ ਐਂ ਕਹਿੰਦੇ ਆ ਪੜ੍ਹਾਈ 'ਚ ਧਿਆਨ ਦਿਓ।
ਅੱਛਾ, ਕਿਉਂਕਿ ਹੁਣ ਹਾਂ, ਸਾਨੂੰ ਵੀ ਕਹਿੰਦੇ ਸੀ ਕਿ ਸਾਨੂੰ ਵੀ ਲੇਟ ਤੁਸੀਂ ਕਰ ਲਓ, ਪੜ੍ਹਾਈ ਕਰ ਲਓ, ਪਰ ਫਿਰ ਸਾਨੂੰ ਇਹੋ ਜਿਹੀਆਂ ਸਹੂਲਤਾਂ ਨਹੀਂ। ਉੱਦਾਂ ਸਹੂਲਤ ਸਾਨੂੰ ਉਸ ਟਾਈਮ 'ਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸਹੂਲਤ ਸੀ। ਇਹ ਮੰਨਦੇ ਆ ਵੀ ਮੇਰੇ ਡੈਡ ਆਰਮੀ ਵਿੱਚ ਸੀਗੇ, ਸਾਨੂੰ ਉਹਨਾਂ ਨੇ ਕਹਿਣਾ ਵੀ ਤੁਹਾਡੀਆਂ ਅੱਖਾਂ 'ਤੇ ਲਾਈਟ ਉਤਲੀ ਨਾ ਪਵੇ, ਇਹਨੂੰ ਨਾ ਕੋਲ ਇੱਦਾਂ ਰੱਖ ਲਿਓ। ਟੇਬਲ ਲੈਂਪ ਲਿਆ ਕੇ ਦਿੱਤਾ ਸੀ ਸਾਨੂੰ ਵੱਡਾ ਸਾਰਾ। ਫਿਰ ਅਸੀਂ ਉਹਦੇ ਚਾਨਣ 'ਚ ਪੜ੍ਹਦੇ ਹੁੰਦੇ ਸੀ। ਤੇ ਸਾਡੇ ਘਰਾਂ ਦੇ ਵਿੱਚ ਵੀ ਇੱਥੇ ਇੱਕ ਦੋ ਕੁੜੀਆਂ ਸੀਗੀਆਂ, ਹਾਂ।
ਪਹਿਲਾਂ ਵਾਲੇ ਟਾਈਮ ਤੇ ਲਾਈਟ ਵੀ ਨਹੀਂ ਸੀ ਹੁੰਦੀ, ਮੋਮਬੱਤੀ ਜਗਾ ਕੇ ਪੜ੍ਹਦੇ ਸੀ।
ਹਾਂ, ਉਦੋਂ ਪਹਿਲਾਂ ਸਾਡੇ ਕੋਲ ਸੀਗਾ ਇੱਦਾਂ, ਪਰ ਫਿਰ ਜਦੋਂ ਲਾਈਟ ਆ ਗਈ ਸੀ, ਫੌਜੀਆਂ ਨੂੰ ਪਹਿਲਾਂ ਮਿਲਦਾ ਸੀ ਕਨੈਕਸ਼ਨ, ਫਿਰ ਉਹਨਾਂ ਨੇ ਸਾਨੂੰ ਟੇਬਲ ਲੈਂਪ ਲਿਆ ਕੇ ਦਿੱਤਾ ਵੀ ਤੁਸੀਂ ਇਸ ਤਰ੍ਹਾਂ ਪੜ੍ਹੋ, ਨਹੀਂ ਤਾਂ ਅੱਖਾਂ ਖਰਾਬ ਹੋ ਜਾਂਦੀਆਂ। ਤੇ ਹੋਰ ਵੀ ਸਾਡੇ ਕੋਲ ਕੁੜੀਆਂ ਆਉਂਦੀਆਂ ਹੁੰਦੀਆਂ ਸੀ ਪੜ੍ਹਨ ਵਾਸਤੇ, ਵੀ ਰਾਤ ਨੂੰ ਇੱਥੇ ਵੀ ਚਲੋ ਇਹਨਾਂ ਦੇ ਕੁੜੀਆਂ ਹੀ ਆ, ਤੇ ਉਹਨਾਂ ਨੇ ਇੱਥੇ ਪੜ੍ਹ ਲੈਣਾ, ਇੱਥੇ ਸੌਂ ਜਾਣਾ। ਤੇ ਇਸ ਤਰ੍ਹਾਂ ਵਧੀਆ ਹੁੰਦਾ ਸੀ। ਹੁਣ ਜਿਹੜੇ ਬੱਚੇ ਆ, ਹੁਣ ਮੈਨੂੰ ਨਹੀਂ ਲੱਗਦਾ ਤੁਸੀਂ ਇੱਕ ਦੂਜੀ ਦੇ ਘਰੇ ਜਾਂਦੀਆਂ ਹੋਵੋਗੀਆਂ ਪੜ੍ਹਨ ਵਾਸਤੇ, ਪੁੱਛਣ ਵਾਸਤੇ। ਟਿਊਸ਼ਨਾਂ ਰੱਖੀ ਜਾਂਦੇ ਆ ਸਾਰੇ, ਹੈਂ?
ਟਿਊਸ਼ਨ ਜਾਂਦੇ ਹੁੰਦੇ ਆ, ਉੱਥੇ ਸਾਰੇ ਪੜ੍ਹ ਲੈਂਦੇ।
ਹਾਂ, ਤੁਹਾਨੂੰ ਇਹ ਐਂ ਹੋਣਾ ਚਾਹੀਦਾ ਨਾ, ਐਪਰੀਸ਼ੀਏਟ ਕਰੋ ਵੀ ਤੁਹਾਡੇ ਪੇਰੈਂਟਸ ਨੂੰ ਕਿੰਨੀ ਸਟਰਗਲ ਕਰਨੀ ਪੈਂਦੀ ਹੈ। ਪਹਿਲਾਂ ਫੀਸਾਂ ਦੇਣੀਆਂ, ਫਿਰ ਉਹ ਕੱਪੜੇ ਬਹੁਤ ਦੱਸਦੇ ਆ, ਆਹ ਲੈ ਲਓ, ਉਹ ਲੈ ਲਓ, ਫਿਰ ਉਹ ਤੁਹਾਨੂੰ ਲੈ ਕੇ ਦੇਣੇ ਆ, ਫਿਰ ਤੁਹਾਨੂੰ ਬੱਸ ਦੇ ਕਿਰਾਏ, ਫੀਸ ਤੇ ਕੱਪੜੇ ਕਿੰਨੀ ਕਿਸਮ ਦੇ ਨਾ। ਸਾਡੇ ਕੋਲੇ ਪਤਾ ਕਿੰਨੇ ਕੱਪੜੇ ਹੁੰਦੇ ਸੀ? ਬਸ ਦੋ ਕੁ ਸੂਟ ਮੇਰੇ ਖਿਆਲ ਘਰੇ ਘਰ ਵਾਲੇ ਹੁੰਦੇ ਸੀ ਜਾਂ ਯੂਨੀਫਾਰਮ ਹੁੰਦੀ ਸੀ।
ਬਸ।
ਤਾਂ ਕਰਕੇ ਸਾਨੂੰ ਕੋਈ ਕਿਤੇ ਲੈ ਕੇ ਨਹੀਂ ਸੀ ਜਾਂਦਾ ਵਿਆਹ ਵੂਹ 'ਤੇ ਨਾ। ਉਹਨਾਂ ਨੂੰ ਹੁੰਦਾ ਸੀਗਾ ਵੀ ਫਿਰ ਕੱਪੜੇ ਸਮਾਉਣੇ ਪੈਣੇ ਆ ਤੇ ਨਾਲੇ ਕੁੜੀਆਂ ਜਾਂਦੀਆਂ ਨਹੀਂ ਹੁੰਦੀਆਂ ਵਿਆਹਾਂ 'ਤੇ। ਬਸ ਵੀ ਮੇਰੇ ਮਮ ਨੇ ਜਾਣਾ, ਡੇ ਟ੍ਰਿਪ ਕਰਨਾ, ਉੱਥੇ ਬਸ ਸਵੇਰੇ ਜਾ ਕੇ ਆਨੰਦਾਂ 'ਤੇ ਪਹੁੰਚ ਗਈ ਜਾਂ ਜੰਝ ਤੁਰਨ ਵੇਲੇ ਪਹੁੰਚ ਗਈ, ਜੇ ਮੁੰਡੇ ਦਾ ਵਿਆਹ, ਸ਼ਗਨ ਦੇ ਕੇ ਘਰੇ। ਇਸ ਤਰ੍ਹਾਂ ਉਹਨਾਂ ਨੇ ਬਹੁਤ ਹਾਰਡ ਵਰਕ ਕੀਤਾ। ਤੇ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਪਤਾ ਲੱਗ ਗਿਆ ਸਾਨੂੰ ਵੀ ਤੁਸੀਂ ਕਿਹੋ ਜਿਹੀਆਂ ਗੱਲਾਂ ਬਾਤਾਂ, ਕਿਹੋ ਜਿਹੀਆਂ ਖੇਡਾਂ ਖੇਡਦੀਆਂ, ਕਿਵੇਂ ਪੜ੍ਹਦੀਆਂ। ਬਹੁਤ ਸੋਹਣਾ ਪੜ੍ਹਦੀਆਂ ਵਾ। ਚਲੋ ਠੀਕ ਆ, ਬਹੁਤ ਆ, ਹੁਣ ਦੇਖਾਂਗੇ ਫੇਰ ਹੋਰ ਬਣਾ ਕੇ ਹੋਰ ਕਿਹੜੀ ਗੇਮ ਖੇਡਣੀ ਆ। ਹੁਣ ਨਵੇਂ ਸਕੂਲ ਜਾਣਾ ਨਾ, ਸਹਿਜ?
ਹਾਂਜੀ।
ਹਰਪ੍ਰੀਤ, ਤੇਰਾ ਸੇਮ ਸਕੂਲ ਆ? ਹਾਂਜੀ। ਅੱਛਾ, ਚਲੋ ਠੀਕ ਆ। ਚਲੋ ਜੀ, ਬੁਲਾਈਏ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।